ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਜਦੋਂ ਉਹ ਚਾਰ ਨਿਸ਼ਾਨੀਆਂ ਦਿਸਣ ਲੱਗ ਜਾਣ ਤਾਂ ਆਪਾਂ ਨੂੰ ਜ਼ਿੰਦਗੀ ਵਿੱਚ ਬਦਲਾਅ ਕਰ ਲੈਣਾ ਚਾਹੀਦਾ, ਜ਼ਿੰਦਗੀ ਨੂੰ ਬਦਲ ਲੈਣਾ ਚਾਹੀਦਾ। ਇੱਥੇ ਜ਼ਿੰਦਗੀ ਨੂੰ ਬਦਲਣ ਦਾ ਮਤਲਬ ਇਹ ਆ ਕਿ ਆਪਾਂ ਨੂੰ ਜੇ ਕਿਸੇ ਕੰਮ ਦੇ ਵਿੱਚ ਮਿਹਨਤ ਕਰਦੇ ਆ, ਆਪਾਂ ਚਾਰ ਘੰਟੇ ਉਹ ਕੰਮ ਨੂੰ ਕਰਦੇ ਆ, ਤਾਂ ਆਪਾਂ ਨੂੰ ਮਿਹਨਤ ਨੂੰ ਦੁੱਗਣੀ ਕਰ ਦੇਣਾ ਚਾਹੀਦਾ, ਅੱਠ ਘੰਟੇ ਕਰ ਦੇਣਾ ਚਾਹੀਦਾ, ਸੱਤ ਘੰਟੇ ਕਰ ਦੇਣਾ ਚਾਹੀਦਾ, ਮਤਲਬ ਕਿ ਹੋਰ ਜ਼ੋਰ ਦੇਣਾ ਚਾਹੀਦਾ ਆਪਣੀ ਮਿਹਨਤ ਦੇ ਉੱਤੇ। ਤੇ ਜੇ ਆਪਾਂ ਸਵੇਰੇ ਚਾਰ ਵਜੇ ਉੱਠਦੇ ਹਾਂ ਤਾਂ ਤਿੰਨ ਵਜੇ ਉੱਠਣਾ ਚਾਹੀਦਾ, ਜੇ ਪੰਜ ਵਜੇ ਉੱਠਦੇ ਹਾਂ ਤਾਂ ਚਾਰ ਵਜੇ ਉੱਠਣਾ ਚਾਹੀਦਾ। ਮਤਲਬ ਜਿਹੜੇ ਉੱਠਣ ਦਾ ਸਮਾਂ ਵਾ ਉਹ ਵੀ ਹੋਰ ਜਲਦੀ ਉੱਠਣ ਦੀ ਕੋਸ਼ਿਸ਼ ਜ਼ਰੂਰ ਕਰੋ। ਉਹ ਕਿਹੜੀਆਂ ਚਾਰ ਨਿਸ਼ਾਨੀਆਂ ਨੇ ਜਦੋਂ ਆਪਾਂ ਨੂੰ ਇਹ ਸਾਰੇ ਕੰਮ ਕਰਨੇ ਚਾਹੀਦੇ ਆ, ਸੋ ਸਾਰਾ ਕੁਝ ਦੱਸਦੇ ਆ ਇਸ ਵੀਡੀਓ ਦੇ ਵਿੱਚ। ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ ਇੱਕ ਤੇ ਆ ਗਿਆ ਦੋਸਤੋ ਕਿ ਜਦੋਂ ਤੁਸੀਂ ਕਾਫੀ ਮਹੀਨਿਆਂ ਤੋਂ ਕੁਝ ਖਾਸ ਅਚੀਵ ਨਾ ਕੀਤਾ ਹੋਵੇ, ਪੰਜ ਛੇ ਮਹੀਨਿਆਂ ਤੋਂ ਕੋਈ ਖਾਸ ਚੀਜ਼ ਨੂੰ ਹਾਸਲ ਨਾ ਕੀਤਾ ਹੋਵੇ। ਇੱਥੇ ਹੁਣ ਮਤਲਬ ਇਹ ਆ ਕਿ ਜਦੋਂ ਕੋਈ ਤੁਸੀਂ ਜ਼ਿੰਦਗੀ ਦੇ ਵਿੱਚ ਆਪਾਂ ਵੱਡੇ ਵੱਡੇ ਗੋਲ ਰੱਖਦੇ ਆ, ਹੁਣ ਵੱਡੇ ਗੋਲਾਂ ਤੱਕ ਪਹੁੰਚਣ ਦੇ ਲਈ ਪਹਿਲਾਂ ਆਪਾਂ ਨੂੰ ਛੋਟੇ ਛੋਟੇ ਜ਼ਿੰਦਗੀ ਦੇ ਵਿੱਚ ਜਿਹੜੇ ਸੁਪਨੇ ਆ, ਛੋਟੇ ਛੋਟੇ ਗੋਲ ਰੱਖੇ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨਾ ਪੈਂਦਾ। ਫਿਰ ਆਪਾਂ ਹੌਲੀ ਹੌਲੀ ਉਸ ਵੱਡੇ ਗੋਲ ਨੂੰ ਅਚੀਵ ਕਰ ਲੈਂਦੇ ਆ, ਆਪਣੀ ਜੇ ਮਿਹਨਤ ਕਰਦੇ ਰਹਿੰਦੇ ਆ। ਹੁਣ ਗੱਲ ਇਹ ਆ ਕਿ ਜਦੋਂ ਤੁਸੀਂ ਆਪਣਾ ਕੋਈ ਕੰਮ ਧੰਦਾ ਸ਼ੁਰੂ ਕੀਤਾ, ਕੋਈ ਤੁਸੀਂ ਕੰਮ ਕਰ ਰਹੇ ਹੋ, ਕੋਈ ਬਿਜ਼ਨਸ ਕਰ ਰਹੇ ਹੋ ਜਾਂ ਕੁਝ ਵੀ ਤੁਸੀਂ ਕੰਮ ਦੀ ਸ਼ੁਰੂਆਤ ਕੀਤੀ ਹੋਈ ਆ, ਹੁਣ ਉਸ ਦੀ ਤੁਸੀਂ ਵੇਟ ਕਰ ਰਹੇ ਹੋ, ਤਿੰਨ ਮਹੀਨੇ ਵੇਟ ਕਰੋ, ਪੰਜ ਮਹੀਨੇ ਵੇਟ ਕਰੋ, ਛੇ ਮਹੀਨੇ ਵੇਟ ਕਰੋ। ਹੁਣ ਜਦੋਂ ਛੇ ਮਹੀਨਿਆਂ ਬਾਅਦ ਵੀ ਤੁਸੀਂ ਉਸ ਵਿੱਚ ਧਿਆਨ ਦੇਵੋ ਕਿ ਮੈਂ ਇੰਨੀ ਮਿਹਨਤ ਦੇ ਨਾਲ ਇਹ ਕੰਮ ਕਰ ਰਿਹਾ, ਇੰਨੀ ਲਗਨ ਦੇ ਨਾਲ ਕੰਮ ਕਰ ਰਿਹਾ, ਇਹ ਚੀਜ਼ ਨੂੰ ਨੋਟ ਕਰੋ ਕਿ ਤੁਸੀਂ ਉਸ ਵਿੱਚ ਕੁਝ ਖਾਸ ਅਚੀਵ ਕੀਤਾ, ਕੁਝ ਖਾਸ ਹਾਸਲ ਕੀਤਾ, ਕੁਝ ਤਰੱਕੀ ਤੁਹਾਡੀ ਹੋਈ ਹੈ ਕਿ ਨਹੀਂ। ਹੁਣ ਇੱਥੇ ਜੇ ਤੁਹਾਨੂੰ ਐਂ ਲੱਗਦਾ ਕਿ ਮੈਨੂੰ ਛੇ ਮਹੀਨੇ ਹੋ ਗਏ, ਮੈਨੂੰ ਅੱਠ ਮਹੀਨੇ ਹੋ ਗਏ, ਸਾਲ ਹੋ ਗਿਆ, ਮੈਂ ਇੰਨੀ ਮਿਹਨਤ ਦੇ ਨਾਲ ਕੰਮ ਕਰ ਰਿਹਾ, ਪਰ ਮੈਨੂੰ ਕੁਝ ਖਾਸ ਹਾਸਲ ਨਹੀਂ ਹੋ ਰਿਹਾ, ਮੈਨੂੰ ਕੁਝ ਖਾਸ ਪ੍ਰਾਪਤ ਨਹੀਂ ਹੋ ਰਿਹਾ, ਮਤਲਬ ਕਿ ਤੁਸੀਂ ਮਿਹਨਤ ਵੀ ਕਰਦੇ ਹੋ, ਇਦਾਂ ਨਾ ਹੋਵੇ ਕਿ ਤੁਸੀਂ ਕੰਮ ਸ਼ੁਰੂ ਕਰਦੇ ਮਿਹਨਤ ਉਹਦੇ ਵਿੱਚ ਉਨੀ ਕਰੋ ਨਾ ਤੇ ਫਿਰ ਸੋਚੀ ਜਾਵੋ ਕਿ ਮੈਨੂੰ ਕੁਝ ਪ੍ਰਾਪਤ ਨਹੀਂ ਹੋਇਆ, ਇਹ ਕੰਮ ਨਹੀਂ ਹੋਣਾ। ਮਤਲਬ ਕਿ ਤੁਸੀਂ ਮਿਹਨਤ ਵੀ ਬਹੁਤ ਜ਼ਿਆਦਾ ਕਰਦੇ ਹੋ, ਹੱਦ ਤੋਂ ਵੱਧ ਮਿਹਨਤ ਕਰੋ ਤੇ ਫਿਰ ਵੀ ਤੁਹਾਨੂੰ ਕੁਝ ਖਾਸ ਪ੍ਰਾਪਤੀ ਨਾ ਹੋਵੇ, ਫਿਰ ਤੁਹਾਨੂੰ ਉਹ ਜਿਹੜਾ ਸਮਾਂ ਹੁੰਦਾ ਉਹ ਸਮੇਂ ਦੇ ਵਿੱਚ ਆਪਣੇ ਆਪ ਨੂੰ ਬਦਲਣ ਦੀ ਲੋੜ ਹੁੰਦੀ ਆ। ਤੁਹਾਨੂੰ ਆਪਣੇ ਆਪ ਨੂੰ ਉਸ ਸਮੇਂ ਬਦਲ ਲੈਣਾ ਚਾਹੀਦਾ। ਜਿਹੜੀ ਕਿ ਤੁਹਾਡੀ ਰੂਟੀਨ ਬਣੀ ਹੁੰਦੀ ਹੈ, ਡੇਲੀ ਦੀ ਤੁਹਾਡੀ ਰੂਟੀਨ ਹੁੰਦੀ ਆ, ਉਸ ਦੇ ਵਿੱਚ ਤਬਦੀਲੀ ਕਰਨ ਦੀ ਲੋੜ ਹੁੰਦੀ ਆ। ਉਸ ਰੂਟੀਨ ਨੂੰ ਬਦਲ ਕੇ ਦੇਖੋ, ਇਹ ਉਹ ਸਮਾਂ ਹੁੰਦਾ ਜਿਸ ਵਿੱਚ ਬਦਲਾਅ ਕਰਨਾ ਬਹੁਤ ਜ਼ਰੂਰੀ ਹੁੰਦਾ। ਦੂਜਾ ਪੁਆਇੰਟ ਆ ਗਿਆ ਜੀ, ਜਦੋਂ ਤੁਹਾਡਾ ਬੈਂਕ ਬੈਲੈਂਸ ਘਟਣ ਲੱਗ ਜਾਵੇ, ਇਹ ਵੀ ਉਹ ਸਮਾਂ ਹੁੰਦਾ ਜਦੋਂ ਤੁਹਾਨੂੰ ਜ਼ਿੰਦਗੀ ਵਿੱਚ ਬਦਲਾਅ ਲੈ ਕੇ ਆਉਣ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ।
ਕਈ ਵਾਰ ਕੀ ਹੁੰਦਾ ਕਿ ਕਾਫੀ ਜ਼ਿਆਦਾ ਲੋਕਾਂ ਦੇ ਨਾਲ ਇਹ ਚੀਜ਼ ਇਦਾਂ ਹੁੰਦੀ ਆ ਕਿ ਜਦੋਂ ਤੁਹਾਡਾ ਜਿਹੜਾ ਖਰਚਾ ਵਾ ਉਹ ਬਹੁਤ ਜ਼ਿਆਦਾ ਵਧਣ ਲੱਗ ਜਾਂਦਾ ਤੇ ਜਿਹੜੀ ਤੁਹਾਡੀ ਕਮਾਈ ਆ ਉਹ ਕਾਫੀ ਘਟਣ ਲੱਗ ਜਾਂਦੀ ਆ, ਤੇ ਫਿਰ ਤੁਹਾਨੂੰ ਦੁੱਖ ਤਕਲੀਫਾਂ ਵੀ ਆਉਣ ਲੱਗ ਜਾਂਦੀਆਂ। ਮਤਲਬ ਕਿ ਤੁਹਾਡੇ ਜਿਹੜੇ ਖਰਚੇ ਆ ਉਹ ਆਟੋਮੈਟਿਕ ਹੀ ਇੰਨੇ ਜ਼ਿਆਦਾ ਵਧਣ ਲੱਗ ਜਾਂਦੇ ਨੇ। ਪਰਮਾਤਮਾ ਕਰੇ ਕਿ ਕਿਸੇ ਦੇ ਉੱਪਰ ਇਹੋ ਜਿਹਾ ਸਮਾਂ ਨਾ ਆਵੇ ਕਿ ਉਸ ਦਾ ਬੈਂਕ ਬੈਲੈਂਸ ਘਟਣ ਲੱਗ ਜਾਵੇ, ਪਰ ਉਹ ਜਿਹੜਾ ਸਮਾਂ ਹੁੰਦਾ ਉਸ ਸਮੇਂ ਦੇ ਵਿੱਚ ਤੁਹਾਨੂੰ ਆਪਣੇ ਆਪ ਨੂੰ ਬਦਲਣ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਤੁਹਾਡੇ ਜਿਹੜੇ ਖਰਚੇ ਹੁੰਦੇ ਉਹਨਾਂ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਕਈ ਵਾਰ ਆਪਾਂ ਆਪਣੇ ਖਰਚੇ ਇੰਨੇ ਜ਼ਿਆਦਾ ਵਧਾ ਲੈਂਦੇ ਆ ਕਿ ਬਾਅਦ ਵਿੱਚ ਆਪਾਂ ਨੂੰ ਸ਼ਰਮ ਆਉਂਦੀ ਆ ਉਹਨਾਂ ਖਰਚਿਆਂ ਨੂੰ ਘਟਾਉਣ ਦੇ ਲਈ। ਆਪਾਂ ਸ਼ਰਮ ਮੰਨਦੇ ਆ ਕਿ ਲੋਕ ਕੀ ਕਹਿਣਗੇ ਜੇ ਮੈਂ ਆਹ ਚੀਜ਼ ਨੂੰ ਐਂ ਕਰੂੰਗਾ। ਪਰ ਦੋਸਤੋ, ਇਹ ਸਮਾਂ ਵਾ ਕਿ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਚਾ ਕੇ ਰੱਖਣਾ ਤਾਂ ਬਦਲਣ ਦੀ ਲੋੜ ਆ, ਉੱਥੇ ਬਦਲ ਜਾਓ, ਆਪਣੇ ਖਰਚਿਆਂ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਥੋੜੇ ਸਮੇਂ ਦੇ ਲਈ ਤੁਸੀਂ ਸਾਦਗੀ ਵਿੱਚ ਆਉਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਇਹ ਸਭ ਕੁਝ ਕਰਨ ਦੇ ਵਿੱਚ ਕਾਮਯਾਬ ਹੋ ਗਏ ਤਾਂ ਤੁਸੀਂ ਜਿਹੜੇ ਆਪਣੇ ਖਰਚੇ ਆ, ਤੁਹਾਡਾ ਜਿਹੜਾ ਇੰਨਾ ਨੁਕਸਾਨ ਹੋਇਆ, ਘਾਟਾ ਪਿਆ, ਉਹਨੂੰ ਬਹੁਤ ਜਲਦੀ ਰਿਕਵਰ ਕਰ ਸਕਦੇ। ਪਰ ਜੇ ਤੁਹਾਡੀ ਕਮਾਈ ਘੱਟ ਆ ਤੇ ਖਰਚੇ ਜਿਹੜੇ ਉਹ ਵੀ ਤੁਸੀਂ ਕੰਟਰੋਲ 'ਚ ਨਾ ਕਰ ਪਾਏ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਕਰਕੇ ਪਰਮਾਤਮਾ ਨਾ ਕਰੇ ਕਿ ਜੇ ਇਹੋ ਜਿਹਾ ਸਮਾਂ ਕਿਸੇ ਤੇ ਆਉਂਦਾ ਤਾਂ ਬਿਨਾਂ ਕਿਸੇ ਦੀ ਸ਼ਰਮ ਤੋਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰੋ। ਤੀਜਾ ਪੁਆਇੰਟ ਆ ਜੀ ਕਿ ਜਦੋਂ ਤੁਹਾਨੂੰ ਲੱਗਣ ਲੱਗ ਜਾਵੇ ਕਿ ਹੁਣ ਕਾਮਯਾਬੀ ਮੇਰੇ ਵੱਲ ਨੂੰ ਆ ਰਹੀ ਆ, ਹੁਣ ਮੈਂ ਹੌਲੀ ਹੌਲੀ ਕਾਮਯਾਬ ਹੋ ਰਿਹਾ, ਸੋ ਬਹੁਤ ਚੰਗੀ ਗੱਲ ਆ ਕਿ ਤੁਸੀਂ ਮਿਹਨਤ ਕੀਤੀ ਤੇ ਪ੍ਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ, ਤੁਹਾਡੀ ਮਿਹਨਤ ਆ ਜਿਹੜੀ ਉਹ ਰੰਗ ਲੈ ਕੇ ਆਈ, ਤੁਸੀਂ ਕਾਮਯਾਬ ਹੋਣਾ ਸ਼ੁਰੂ ਹੋ ਗਏ। ਜੋ ਕੁਝ ਵੀ ਤੁਸੀਂ ਸੋਚਿਆ ਹੁੰਦਾ, ਜਿਹੜੇ ਤੁਹਾਡੇ ਸੁਪਨੇ ਹੁੰਦੇ ਆ, ਉਹ ਸੁਪਨੇ ਤੁਹਾਡੇ ਪੂਰੇ ਹੋਣ ਦੇ ਲੱਗਦੇ, ਤੁਹਾਨੂੰ ਲੱਗਦਾ ਹੁੰਦਾ ਕਿ ਸੁਪਨੇ ਹੁਣ ਪੂਰੇ ਹੁੰਦੇ ਆ ਮੇਰੇ, ਸ਼ੁਰੂ ਹੋ ਗਿਆ ਇਹ ਕੰਮ, ਤਾਂ ਇਹ ਵੀ ਉਹ ਸਮਾਂ ਹੁੰਦਾ ਦੋਸਤੋ ਕਿ ਤੁਹਾਨੂੰ ਇਸ ਸਮੇਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਲੈ ਕੇ ਆਉਣ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਉਸ ਸਮੇਂ ਦੇ ਵਿੱਚ ਕਿਤੇ ਇਹ ਨਾ ਹੋਵੇ ਕਿ ਤੁਸੀਂ ਆਲਸ ਕਰੋ ਕਿ ਹੁਣ ਤਾਂ ਕਾਮਯਾਬੀ ਮੈਨੂੰ ਮਿਲ ਹੀ ਜਾਣੀ ਆ, ਹੁਣ ਤਾਂ ਮੈਂ ਕਾਮਯਾਬ ਹੋ ਹੀ ਜਾਣਾ, ਤੇ ਤੁਸੀਂ ਆਪਣੀ ਮਿਹਨਤ ਨੂੰ ਘੱਟ ਕਰ ਦਵੋ, ਆਪਣੀ ਮਿਹਨਤ ਵਿੱਚ ਕਮੀ ਲੈ ਕੇ ਆਵੋ। ਬਲਕਿ ਤੁਹਾਨੂੰ ਚਾਹੀਦਾ ਕਿ ਉਸ ਸਮੇਂ ਦੇ ਵਿੱਚ ਤੁਸੀਂ ਆਪਣੀ ਮਿਹਨਤ ਨੂੰ ਹੋਰ ਜ਼ਿਆਦਾ ਡਬਲ ਕਰ ਦਵੋ, ਹੋਰ ਜ਼ਿਆਦਾ ਆਪਣੀ ਮਿਹਨਤ ਨੂੰ ਵਧਾ ਦਵੋ। ਤੁਹਾਨੂੰ ਇਹ ਨਾ ਲੱਗਣ ਲੱਗ ਜਾਵੇ ਕਿ ਹੁਣ ਤਾਂ ਕਾਮਯਾਬੀ ਬਸ ਮੈਨੂੰ ਮਿਲ ਹੀ ਜਾਣੀ ਆ ਤੇ ਤੁਸੀਂ ਆਪਣੇ ਕੰਮ ਨੂੰ ਘਟਾ ਦਵੋ। ਕਿਤੇ ਇਹਦੇ ਕਾਰਨ ਤੁਹਾਡੇ ਹੱਥੋਂ ਆਇਆ ਮੌਕਾ ਤੁਹਾਡੇ ਹੱਥ ਚੋਂ ਨਿਕਲ ਨਾ ਜਾਵੇ ਕਿਤੇ। ਇਸ ਸਮੇਂ ਵਿੱਚ ਆਪਣੀ ਜ਼ਿੰਦਗੀ ਵਿੱਚ ਮਿਹਨਤ ਨੂੰ ਡਬਲ ਕਰ ਦਿਓ ਤੇ ਹੱਦ ਤੋਂ ਵੱਧ ਮਿਹਨਤ ਕਰਕੇ ਆਪਣੀ ਜ਼ਿੰਦਗੀ ਵਿੱਚ ਬਦਲਾਅ ਕਰਨ ਦੀ ਕੋਸ਼ਿਸ਼ ਕਰੋ। ਚੌਥਾ ਪੁਆਇੰਟ ਆ ਜੀ ਕਿ ਜਦੋਂ ਉਦਾਸੀ ਰਹਿਣ ਲੱਗ ਜਾਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਉਦਾਸੀ ਹੋਵੇ, ਮਤਲਬ ਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਇਹੋ ਜਿਹਾ ਸਮਾਂ ਆਉਂਦਾ ਜਦੋਂ ਉਹ ਉਦਾਸ ਰਹਿਣ ਲੱਗ ਜਾਂਦਾ, ਜਦੋਂ ਉਸ ਨੂੰ ਲੱਗਦਾ ਕਿ ਹੁਣ ਇਹ ਜ਼ਿੰਦਗੀ ਦਾ ਕੀ ਫਾਇਦਾ, ਇਹੋ ਜਿਹੀ ਜ਼ਿੰਦਗੀ ਤੋਂ ਮੈਂ ਕੀ ਕਰਾਉਣਾ, ਕੋਈ ਫਾਇਦਾ ਨਹੀਂ ਇਹੋ ਜਿਹੀ ਜ਼ਿੰਦਗੀ ਵਿੱਚ ਜਿਉਣ, ਕਿ ਮੇਰੀ ਜ਼ਿੰਦਗੀ ਤਾਂ ਬਹੁਤ ਬੋਰ ਆ, ਮੇਰਾ ਕੁਝ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਮੈਨੂੰ ਤਾਂ ਕੁਝ ਵੀ ਮੇਰਾ ਮਤਲਬ ਜੀ ਨਹੀਂ ਲੱਗਦਾ, ਆਪਾਂ ਕਹਿ ਦਿੰਦੇ ਆ।
ਤਾਂ ਇਹਦਾ ਵੀ ਕੁਝ ਕਾਰਨ ਹੋ ਸਕਦਾ ਦੋਸਤ। ਕਿਸੇ ਨੇ ਉਸ ਵਿਅਕਤੀ ਨਾਲ ਮਾੜੀ ਕੀਤੀ ਹੋ ਸਕਦੀ ਆ, ਕਿਸੇ ਨੇ ਉਸ ਦੇ ਨਾਲ ਧੋਖਾ ਕੀਤਾ ਹੋ ਸਕਦਾ, ਕਿਸੇ ਨੇ ਉਸ ਨਾਲ ਠੱਗੀ ਕੀਤੀ ਹੋ ਸਕਦੀ ਆ, ਕੋਈ ਉਸ ਨੂੰ ਛੱਡ ਕੇ ਚਲਿਆ ਗਿਆ ਹੋ ਸਕਦਾ ਜ਼ਿੰਦਗੀ ਦੇ ਵਿੱਚੋਂ। ਉਸ ਸਮੇਂ ਉਦਾਸ ਹੋਣਾ, ਰੋਣਾ, ਇਹਦਾ ਕੋਈ ਵੀ ਫਾਇਦਾ ਨਹੀਂ। ਜਿਹੜਾ ਸਮਾਂ ਲੰਘ ਗਿਆ ਉਹਨੂੰ ਛੱਡ ਦਿਓ, ਕਦੇ ਵੀ ਉਸ ਸਮੇਂ ਦਾ ਪਛਤਾਵਾ ਨਾ ਕਰੋ। ਤੁਹਾਨੂੰ ਉਸ ਸਮੇਂ ਆਲਸ ਹੋ ਰਹੀ ਆ, ਮਨ ਨੂੰ ਟਿਕਾ ਨਹੀਂ ਹੋ ਰਿਹਾ, ਮਨ ਟਿਕ ਨਹੀਂ ਰਿਹਾ ਤੇ ਜਿੱਤੇ ਕਿਤੇ ਵੀ ਜਾਂਦੇ ਹੋ ਕਾਹਲ ਪੈਂਦੀ ਹੈ, ਹਰ ਸਮੇਂ ਕਾਹਲ ਕਰੀ ਜਾਂਦੇ ਹੋ। ਉਸ ਸਮੇਂ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਟੀਚਾ ਮਿਥੋ, ਉਸ ਟੀਚੇ ਦੇ ਪਿੱਛੇ ਹੱਥ ਧੋ ਕੇ ਪੈ ਜਾਓ। ਐਦਾਂ ਕਰਨ ਦੇ ਨਾਲ ਫਿਰ ਦੋ ਕੰਮ ਹੋ ਜਾਣਗੇ। ਇੱਕ ਤਾਂ ਤੁਹਾਡਾ ਜਿਹੜਾ ਧਿਆਨ ਆ ਉਹ ਇਹਨਾਂ ਕੰਮਾਂ ਤੋਂ ਛੁਟਕਾਰਾ ਮਿਲ ਜੂਗਾ, ਤੁਹਾਡਾ ਧਿਆਨ ਹਟ ਜੂਗਾ, ਤੇ ਦੂਜਾ ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਕਾਮਯਾਬ ਇਨਸਾਨ ਬਣ ਜਾਓਗੇ, ਕਿਉਂਕਿ ਤੁਸੀਂ ਟੀਚਾ ਮਿਥਿਆ ਵਧੀਆ ਬਣਨ ਦੇ ਲਈ, ਉਹਦੇ ਪਿੱਛੇ ਜਦੋਂ ਹੱਥ ਧੋ ਕੇ ਮਿਹਨਤ ਕੀਤੀ ਫਿਰ ਤੁਸੀਂ ਕਾਮਯਾਬੀ ਹੋ ਜਾਣਾ। ਇਹਦੇ ਨਾਲ ਤੁਹਾਨੂੰ ਦੋ ਫਾਇਦੇ ਹੋ ਸਕਦੇ। ਸੋ ਜਦੋਂ ਵੀ ਇਦਾਂ ਦਾ ਤੁਹਾਡੀ ਜ਼ਿੰਦਗੀ ਵਿੱਚ ਕੋਈ ਘਟਨਾ ਹੁੰਦੀ ਆ, ਕੋਈ ਕਾਰਨ ਬਣਦਾ, ਤਾਂ ਉਸ ਸਮੇਂ ਤੁਹਾਨੂੰ ਬਦਲਾਅ ਕਰਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ। ਸੋ ਦੋਸਤੋ, ਇਹ ਸੀ ਉਹ ਚਾਰ ਲੱਛਣ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਵਿੱਚੋਂ ਕੁਝ ਹੋ ਸਕਦਾ ਤਾਂ ਆਪਣੀ ਜ਼ਿੰਦਗੀ ਵਿੱਚ ਬਦਲਾਅ ਕਰਨ ਦੀ ਕੋਸ਼ਿਸ਼ ਜ਼ਰੂਰ ਕਰੋ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਤੇ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।